ਜੈ ਹਿੰਦ ਦੋਸਤੋ, LIVE KHABAR INDIA TV ਦੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਦੋਸਤੋ, ਪਰਮਜੀਤ ਬਤਰਾ ਵੱਲੋਂ ਬੀਜੇਪੀ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਦਾ ਹੱਕ ਵਿੱਚ ਕੀਤਾ ਗਿਆ ਬਹੁਤ ਭਾਰੀ ਇਕੱਠ, ਮਿਲਿਆ ਲੋਕਾਂ ਦਾ ਭਰਵਾਂ ਹੁੰਗਾਰਾ।
ਕਿ ਆਪਾਂ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਇਹਨਾਂ ਨੂੰ ਕਾਮਯਾਬ ਬਣਾਉਣਾ ਹੈ। ਸੰਧੂ ਸਾਹਿਬ, ਸਿਰਫ ਦੋ ਕੁ ਇੱਥੋਂ ਦੇ ਲੋਕਾਂ ਦੀਆਂ ਸਮੱਸਿਆਵਾਂ ਹੈਗੀਆਂ, ਉਹ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਇਸ ਏਰੀਏ ਦੇ ਵਿੱਚ ਤੀਹ ਪੈਂਤੀ ਸਾਲ ਤੋਂ ਸੀਵਰੇਜ ਦਾ ਪਾਣੀ ਔਰ ਪੀਣ ਵਾਲਾ ਪਾਣੀ ਜਿਹੜਾ ਹੈਗਾ ਉਹ ਮਿਕਸ ਹੋ ਕੇ ਆਉਂਦਾ ਆ। ਇਹ ਬੜੀ ਵੱਡੀ ਇਲਾਕੇ ਦੀ ਸਮੱਸਿਆ ਆ ਔਰ ਇਹ ਇਲਾ- ਜਿਹੜੀ ਸਮੱਸਿਆ ਹੈਗੀ ਆ, ਇਹ ਤੁਸੀਂ ਦੂਰ ਕਰ ਸਕਦੇ ਹੋ। ਇੱਕ ਦੂਸਰਾ ਕੰਮ ਹੈ, ਇੱਥੇ ਜਿਹੜੀ ਧਰਮਸ਼ਾਲਾ ਆ ਭਗਤ ਬਰਾਦਰੀ ਦੀ, ਉਹਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਇਹ ਦੁੱਖ ਸੁੱਖ ਦੇ ਵਿੱਚ ਆਪਣੇ ਜਿਹੜੀ ਹੈਗਾ ਧਰਮ ਧਰਮਸ਼ਾਲਾ ਦਾ ਯੂਜ਼ ਕਰ ਸਕਣ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। Rajya Sabha, Government of India.
ਧੰਨਵਾਦੀ ਉਹਨਾਂ ਦੇ, ਉਹ ਆਏ ਨੇ ਇੱਥੇ। ਔਰ ਇਹ ਮੇਰੇ ਪਰਿਵਾਰ ਦੇ ਜਿਹੜੇ ਜੀ ਨੇ ਸਾਰੇ ਹੀ, ਹਲਕਾ ਸੈਂਟਰ ਦੇ ਵਿੱਚ ਢਪਈ ਰੋਡ ਦੇ ਵਿੱਚ ਅਸੀਂ ਡੈਮਗੰਜ ਇਲਾਕੇ ਦੇ ਵਿੱਚ ਆਏ ਆ ਔਰ ਇੱਥੋਂ ਦੇ ਜਿਹੜੇ ਲੋਕਾਂ ਦੀਆਂ ਇੱਕ ਇੱਕ ਘਰ ਦੇ ਵਿੱਚ ਵੀਹ ਵੀਹ ਪੰਜੀ ਪੰਜੀ ਵੋਟਾਂ ਨੇ। ਉਹਨਾਂ ਨੇ ਸਾਨੂੰ ਇਹ ਅੱਜ ਵਿਸ਼ਵਾਸ ਦਵਾਇਆ ਹੈ ਕਿ ਆਪਾਂ ਅਪੀਲ ਕੀਤੀ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਕ ਜੂਨ ਨੂੰ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾ ਕੇ ਸ਼੍ਰੀ ਮਰਦੀ ਸ਼੍ਰੀਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਬ੍ਰਿਗੇਡ ਦੇ ਵਿੱਚ ਭੇਜਾਂਗੇ ਔਰ ਜਿੰਨੇ ਵੀ ਸਾਡੀਆਂ ਸਮੱਸਿਆਵਾਂ ਨੇ, ਅਸੀਂ ਉਹਨਾਂ ਨੂੰ ਦੱਸੀਆਂ ਔਰ ਉਹਨਾਂ ਨੇ ਉਹ ਹੱਲ ਕਰਨ ਲਈ ਉਹਨਾਂ ਨੇ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਵਾਅਦਾ ਦਿੱਤਾ ਹੈ ਲੋਕਾਂ ਨੂੰ ਵੀ ਅਸੀਂ ਉਹ ਸਾਰੀਆਂ ਪੂਰੀਆਂ ਕਰਾਂਗੇ। ਔਰ ਸਾਡੇ ਲੋਕਾਂ ਨੇ ਵੀ ਜਿਹੜਾ ਹੈਗਾ ਉਹਨਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਆਪਣੇ ਇਲਾਕੇ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਇੰਨਾ ਸਮਰਥਨ।